ਸੱਜਣੋ, ਆਹ ਪਹਿਲਣ ਕੱਟੀ ਆ ਓਏ, ਹਫਤਾ ਸੂਈ ਨੂੰ ਹੋ ਗਿਆ, 15 ਸੇਰ ਨਾ ਬਾਈ ਕਹਿੰਦਾ ਦੁੱਧ ਤਿਆਰ ਆ। ਬਾਕੀ ਥੱਲਿਓਂ ਝੋਟੀ ਸੱਜਣੋ ਬਾਹਲੀ ਚੰਗੀ ਆ, ਥਣ ਲੇਵੇ ਦੀ ਕੱਲਾ ਕੱਲਾ ਥਣ ਹੈ। ਤੇ ਉੱਤੋਂ ਵੀ ਜੇ ਮੈਂ ਗੱਲ ਕਰਾਂ ਨਾ ਸੱਜਣੋ ਪਿੱਠ ਪੁੜੇ ਦੀ, ਚੰਗੀ ਕੁਆਲਿਟੀ ਆ ਝੋਟੀ ਦੀ। ਵਾਰੀ ਥਣ ਲੇਵਾ ਦੇਖ ਸਕਦੇ ਹੋ, ਬਾਕੀ ਨਾੜਾਂ ਨੂੜਾਂ ਲੇਵੇ ਤੇ। ਜੇ ਸੱਜਣੋ ਗੱਲ ਕਰਾਂ ਨਾ ਥਣ ਦੀ, ਮੈਂ ਮੁੱਠੀ ਦੀ ਚਵਾਈ ਵਾਲਾ ਨਾ ਪੂਰਾ ਟੌਪ ਦਾ ਚੰਗਾ ਥਣ ਲੱਗਿਆ। ਤੇ ਬਾਕੀ ਰੰਗ ਰੁੰਗ ਦੀ ਗੱਲ ਕਰਾਂ ਨਾ ਝੋਟੀ ਦੀ, ਪਿੱਠ ਪੁੜੇ ਦੀ, ਆਪਾਂ ਕਹਿ ਸਕਦੇ ਹਾਂ ਵੀ ਯਾਰ ਇਹ ਜਾਨਵਰ ਨੇ ਜਿਹੜੇ ਨਾ ਪੰਜੇ ਕੱਕਿਆਂ 'ਚ ਪੂਰਾ ਜਾਨਵਰ ਆਪਾਂ ਇਹਨੂੰ ਕਹਿ ਸਕਦੇ ਹਾਂ। ਬਾਕੀ ਜਦੋਂ ਤੁਰੂਗੀ ਨਾ ਸੱਜਣੋ, ਹਵਾਨੇ ਦੀ ਜੱਜਮੈਂਟ ਕਰ ਲਿਓ, ਕਿਉਂਕਿ ਪੱਕੇ ਲੇਵੇ ਦੀ ਝੋਟੀ ਆ। ਤੇ ਬਾਕੀ ਨਾੜਾਂ ਨੂੜਾਂ ਨਾ ਲੇਵੇ ਤੇ ਬਹੁਤ ਨੇ ਸੱਜਣੋ, ਦੁੱਧ ਕੱਢਣ ਵਾਲਾ ਜਾਨਵਰ ਹੈ। ਬਾਕੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਕਹਿੰਦਾ ਆਪਣੇ ਘਰੋਂ ਵੀ ਚੋ ਕੇ ਲਿਜਾ ਸਕਦੇ ਹੋ। ਲੈ ਸੱਜਣੋ ਨਾ ਧਨੌਲਾ ਮੰਡੀ ਤੋਂ ਇੱਕ ਜੋੜਾ ਤੋਰਾਂਗੇ ਆਪਾਂ ਇਕੱਠਾ, ਜੋੜਾ ਵੀ ਕਹਿ ਲਈਏ ਨਾ, ਐਨ ਸਿਰੇ ਮੂਰਲੀਆਂ ਝੋਟੀਆਂ ਨੇ ਸੱਜਣੋ, ਹਰਿਆਣੇ ਦੀਆਂ ਝੋਟੀਆਂ ਨੇ।
ਐ ਤੋਰੀ ਦੇਖੀ।
ਇੱਕ ਦਾ ਪਹਿਲਾ ਸੂਆ, ਇੱਕ ਦਾ ਦੂਜਾ ਸੂਆ। ਲੈ ਆਜੋ, ਬਾਈ ਨਾਲ ਕਰਾਉਣੇ ਆ ਗੱਲਬਾਤ। ਹੋਰ ਬਾਈ ਜੀ ਕਿਵੇਂ?
ਠੀਕ ਹੈ ਜੀ, ਵਧੀਆ।
ਨਾਮ ਦੱਸੋ ਜੀ।
ਨਾਮ ਆਪਣਾ ਜਗਦੇਵ ਸਿੰਘ ਹੈ ਜੀ, ਊਂ ਜੱਗੂ।
ਜਗਦੇਵ ਸਿੰਘ ਜੱਗੂ, ਪਿੰਡ ਕਿਹੜਾ ਹੈ?
ਹਾਂਜੀ, ਪਿੰਡ ਪਟਾਲ।
ਅੱਛਾ, ਆਹ ਝੋਟੀ ਜਿਹੜੀ ਆਪਾਂ ਤੋਰਾਂਗੇ, ਸੂਆ ਕਿਹੜਾ ਦਾ?
ਇਹ ਪਹਿਲਾ ਸੂਆ ਹੈ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ।
ਅੱਛਾ, ਦੁੱਧ ਕਿੰਨਾ ਤਿਆਰ ਹੈ?
ਦੁੱਧ ਇਹਦੇ ਥੱਲੇ 15 ਕਿਲੋ ਹੁਣ ਤਿਆਰ ਹੈ ਗੁਰੀ।
ਲੈ ਸੱਜਣੋ, ਆਹ ਪਹਿਲਣ ਕੱਟੀ ਆ ਓਏ, ਹਫਤਾ ਸੂਈ ਨੂੰ ਹੋ ਗਿਆ, 15 ਸੇਰ ਨਾ ਬਾਈ ਕਹਿੰਦਾ ਦੁੱਧ ਤਿਆਰ ਆ। ਬਾਕੀ ਥੱਲਿਓਂ ਝੋਟੀ ਸੱਜਣੋ ਬਾਹਲੀ ਚੰਗੀ ਆ, ਥਣ ਲੇਵੇ ਦੀ ਕੱਲਾ ਕੱਲਾ ਥਣ ਹੈ। ਤੇ ਉੱਤੋਂ ਵੀ ਜੇ ਮੈਂ ਗੱਲ ਕਰਾਂ ਨਾ ਸੱਜਣੋ ਪਿੱਠ ਪੁੜੇ ਦੀ, ਚੰਗੀ ਕੁਆਲਿਟੀ ਆ ਝੋਟੀ ਦੀ ਪੂਰੀ, ਸਿੰਗ ਸੁੰਗ ਦੀ ਪੂਰੀ, ਜਿਵੇਂ ਆਪਾਂ ਕਹਿ ਲੈਣਾ ਸ਼ਕੀਨ ਕੱਟੀ, ਉਹ ਗੱਲਬਾਤ ਆ ਸੱਜਣੋ। ਬਾਕੀ ਹਰਿਆਣੇ ਦੀਆਂ ਝੋਟੀਆਂ ਨੇ ਇਹ। ਬਾਕੀ ਅਗਲੀ ਗੱਲਬਾਤ ਨਾ ਬਾਈ ਨਾਲ ਕਰਾਉਣਾ ਚੱਲ ਕੇ, ਨੰਬਰ ਵੀ ਬਾਈ ਦਾ ਵੀਡੀਓ 'ਚ ਹੀ ਲਵਾਂਗੇ ਸੱਜਣੋ, ਤੇ ਰੇਟ ਵੀ ਬਾਈ ਤੋਂ ਕੋਸ਼ਿਸ਼ ਕਰੂੰਗਾ ਮੈਂ ਵੀਡੀਓ ਦੇ ਵਿੱਚ ਹੀ ਪੂਰਾ ਪੂਰਾ ਕਰਾਉਣ ਦੀ। ਤੋਰ ਦੇ ਬਾਈ, ਗਾਂਹ ਨੂੰ ਤੋਰ ਦੇ।
ਐਂ ਨਾ ਖੜਾ ਦੇ।
ਲੈ ਝੋਟੀ ਨਾ ਪਹਿਲਣ ਦੇ ਹਿਸਾਬ ਨਾਲ ਸੱਜਣੋ ਜੇ ਮੈਂ ਗੱਲਬਾਤ ਕਰ ਲਾਂ ਨਾ, ਪੂਰੀ ਚੰਗੀ ਆ। ਥੱਲਿਓਂ ਗੱਲਬਾਤ ਕਰਾਂ, ਇਧਰੋਂ ਅੱਗੇ ਤੋਂ ਲੇਵਾ ਦੇਖ ਸਕਦੇ ਹੋ। ਜੇ ਥਣਾਂ ਦੀ ਗੱਲ ਕਰਾਂ, ਪੂਰਾ ਗੈਪ ਆ। ਜੋ ਬਾਈ ਨਾਲ ਕਰਾਉਣੇ ਆ ਗੱਲਬਾਤ। ਜੱਗੂ, ਹੁਣ ਕਿੰਨਾ ਕੁ ਤਿਆਰ ਆ ਦੁੱਧ? ਕੋਈ ਸੱਜਣ ਕਈ ਵਾਰੀ ਘਰੋਂ ਲੈਣ ਆ ਜੇ ਆਪਣੇ।
ਹੁਣ 15 ਕਿਲੋ ਬਾਈ ਰੈਡੀ ਹੈ।
ਅੱਛਾ, 15 ਕਿਲੋ ਰੈਡੀ ਆ, 14 ਮੰਨ ਕੇ ਆ ਜੇ ਕੋਈ ਬੰਦਾ।
ਹਾਂ, 14 ਦਾ ਜਮੀ ਠੰਡਾ। ਹਾਂ, ਨੰਬਰ 98150 09592।
ਅੱਛਾ, ਨੰਬਰ ਤੇਰਾ? ਹਾਂਜੀ, ਉੱਚੀ ਬੋਲਦੇ, ਅੱਜ ਮਾਈਕ ਆਪਣੇ ਹੋ ਗਏ ਖਰਾਬ।
98150 09592।
ਹਾਂਜੀ, ਕਿੰਨੇ ਦੀ ਦੇਵਾਂਗੇ ਝੋਟੀ ਆਪਾਂ ਇਹ?
ਝੋਟੀ ਦਾ ਮੰਗਦੇ ਤਾਂ ਬਾਈ 170।
ਓਏ ਮੰਗਣ ਨੂੰ ਤਾਂ ਚਾਹੇ ਜੱਗੂ 270 ਮੰਗ ਲਾ, ਦੇਵੇਂਗਾ ਕਿੰਨੇ ਦੀ ਐ ਦੱਸ ਦੇ।
1.5 ਲੱਖ ਦੀ ਹੋਊਗੀ। ਹਾਂ ਨਾ।
1.5 ਲੱਖ ਦੀ? ਹਾਂ ਨਾ, ਥੱਲੇ ਨਹੀਂ ਉਤਰਦਾ ਡੇਢ ਤੋਂ।
ਹਾਂਜੀ, ਨਾ ਥੱਲੇ ਫਿਰ ਮਹਿੰਗੀ ਲਈ ਹੋਈ ਹੈ।
ਅੱਛਾ, ਕਿੰਨਾ ਕੁ ਦੁੱਧ ਪਾ ਦੂਗੀ ਹੋਰ, ਵਧਣ ਦੀ ਹੈ ਉਮੀਦ ਕੋਈ?
ਹਾਂ, ਦੁੱਧ ਕਰ ਦੂਗੇ ਬਾਈ 17 18।
ਲੈ 15 ਵੀ ਬਾਹਲਾ ਹੋ ਜਾਂਦਾ ਖੈਰ ਪਹਿਲਣ ਨੂੰ, ਜੇ 15 ਕਿਲੋ ਵੀ ਪੂਰਾ ਕਰਦੇ।
ਹੁਣ 15 ਤਿਆਰ ਹੈ, 15 ਤਿਆਰ ਹੈ, ਮਤਲਬ 2 ਕਿਲੋ ਹੋਰ ਲਾ ਲੈ ਚੱਲ।
ਅੱਛਾ, ਕਿਹੜੇ ਇਲਾਕੇ ਦੀ ਝੋਟੀ ਆ ਇਹ?
ਹਜੇ ਝੋਟੀ, ਇਹ ਝੋਟੀ ਹਿਸਾਰ ਨੇੜੇ ਤੋਂ ਲਿਆਈ ਦੀ।
ਹਾਂ, ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ ਵੀ ਜਾਨਵਰ ਆਪਣੇ ਸਾਰੇ ਹਰਿਆਣੇ ਦੇ ਨੇ।
ਗਾਰੰਟੀ ਹਾਂ, ਹਰਿਆਣੇ ਦੇ, ਹਰਿਆਣੇ।
ਨੰਬਰ ਬੋਲ ਦੇ ਤੇਰਾ।
98150 09592।
ਹਾਂਜੀ, ਜਿਹੜੀ ਆ 2 ਨੰਬਰ ਤੇ ਝੋਟੀ ਦਿਖਾਵਾਂਗੇ ਆਪਾਂ, ਇਹਦਾ ਕਿਹੜਾ ਸੂਆ?
ਇਹ ਦੂਜੇ ਸੂਏ।
ਦੂਜਾ ਸੂਆ।
ਹਾਂਜੀ,
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਹੁਣ ਹਫਤਾ, 10 ਦਿਨ ਲਾ ਲੈ, 10 ਦਿਨ ਹੋ ਗਏ।
ਅੱਛਾ, 10 ਕੁ ਦਿਨ। ਇਹਦੇ ਥੱਲੇ ਕਿੰਨਾ ਕੁ ਦੁੱਧ ਤਿਆਰ ਹੈ?
ਇਹਦੇ ਕੋਲੇ 16 ਕਿਲੋ ਹੈ ਹੁਣ।
ਬੱਚੇ ਪਤਾ ਕੀ ਕੀ ਨੇ ਇਹਨਾਂ ਨਾਲ?
ਬੱਚੇ ਇੱਕ ਦੇ ਥੱਲੇ ਤਾਂ ਇਹਦੇ ਥੱਲੇ ਕੱਟੀ, ਉਹਦੇ ਥੱਲੇ ਕੱਟਾ ਹੈ।
ਅੱਛਾ, ਪਹਿਲਣ ਥੱਲੇ ਕੱਟੀ ਆ, ਜਿਹੜੀ ਦੂਜੇ ਸੂਏ 2 ਨੰਬਰ ਤੇ ਉਹਦੇ ਥੱਲੇ ਕੱਟਾ।
ਹਾਂ, ਉਹਦੇ ਥੱਲੇ ਕੱਟਾ।
ਇਹਦੇ ਥੱਲੇ ਦੁੱਧ ਕਿੰਨਾ?
ਇਹਦੇ ਥੱਲੇ 15 ਕਿਲੋ ਹੁਣ ਤਿਆਰ, ਇਹਦੇ ਕੋਲੇ 16 ਕਿਲੋ।
16 ਕਿਲੋ 2 ਨੰਬਰ ਵਾਲੀ ਕੋਲੇ।
ਹਾਂਜੀ ਹਾਂਜੀ।
ਲੈ ਸੱਜਣੋ, 16 ਕਿਲੋ ਦੁੱਧ ਬਾਈ ਕਹਿੰਦਾ ਨਾ ਤਿਆਰ ਆ। ਇੱਕ ਵਾਰੀ ਥਣ ਲੇਵਾ ਦੇਖ ਸਕਦੇ ਹੋ, ਬਾਕੀ ਨਾੜਾਂ ਨੂੜਾਂ ਲੇਵੇ ਤੇ। ਜੇ ਸੱਜਣੋ ਗੱਲ ਕਰਨ ਨਾ ਥਣ ਦੀ, ਮੈਂ ਮੁੱਠੀ ਦੀ ਚਵਾਈ ਵਾਲਾ ਨਾ ਪੂਰਾ ਟੌਪ ਦਾ ਚੰਗਾ ਥਣ ਲੱਗਿਆ। ਤੇ ਬਾਕੀ ਰੰਗ ਰੁੰਗ ਦੀ ਗੱਲ ਕਰਾਂ ਨਾ ਝੋਟੀ ਦੀ, ਪਿੱਠ ਪੁੜੇ ਦੀ, ਆਪਾਂ ਕਹਿ ਸਕਦੇ ਹਾਂ ਵੀ ਯਾਰ ਇਹ ਜਾਨਵਰ ਨੇ ਜਿਹੜੇ ਨਾ ਪੰਜੇ ਕੱਕਿਆਂ 'ਚ ਪੂਰਾ ਜਾਨਵਰ ਆਪਾਂ ਇਹਨੂੰ ਕਹਿ ਸਕਦੇ ਹਾਂ। ਬਾਕੀ ਜਦੋਂ ਤੁਰੂਗੀ ਨਾ ਸੱਜਣੋ, ਹਵਾਨੇ ਦੀ ਜੱਜਮੈਂਟ ਕਰ ਲਿਓ, ਕਿਉਂਕਿ ਪੱਕੇ ਲੇਵੇ ਦੀ ਝੋਟੀ ਆ। ਤੇ ਬਾਕੀ ਨਾੜਾਂ ਨੂੜਾਂ ਨਾ ਲੇਵੇ ਤੇ ਬਹੁਤ ਨੇ ਸੱਜਣੋ, ਦੁੱਧ ਕੱਢਣ ਵਾਲਾ ਜਾਨਵਰ ਹੈ। ਬਾਕੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਕਹਿੰਦਾ ਆਪਣੇ ਘਰੋਂ ਵੀ ਚੋ ਕੇ ਲਿਜਾ ਸਕਦੇ ਹੋ। ਤੇ ਬਾਕੀ ਸਿੰਗ ਸੁੰਗ ਦੇਖ ਸਕਦੇ ਹੋ ਇਧਰੋਂ, ਪੂਰੀ ਕੁਆਲਿਟੀ ਵਾਲਾ ਹੈ। ਅੱਗੇ ਤੋਂ ਲੇਵਾ ਲੂਵਾ ਸੱਜਣੋ, ਬੈਕ ਤੋਂ ਪਿੱਠ ਪੁੜੇ ਦੀ ਗੱਲ ਕਰਾਂ, ਉਹੀ ਗੱਲ ਆ ਵੀ ਜੇ ਆਪਾਂ ਕਹਿ ਦਿੰਦੇ ਨਾ ਸੱਜਣੋ ਜਿਵੇਂ ਹਰਿਆਣੇ ਦਾ ਜਾਨਵਰ ਆ, ਉਹ ਗੱਲਬਾਤ ਆ। ਹਰਿਆਣੇ ਦਾ ਜਾਨਵਰ ਚੰਗਾ ਜਾਨਵਰ ਹੈ, ਵਧੀਆ ਦੁੱਧ ਪਾਉਂਦਾ ਹੈ। ਹੋਰ ਜੱਗੂ ਕਿੰਨੀਆਂ ਲੈ ਕੇ ਆਏ ਤੇ ਅੱਜ?
ਅੱਜ ਬਾਈ ਮੰਡੀ ਡਾਊਨ ਦੀ ਯਾਰ, ਚਾਰ ਪੰਜ ਦੀਆਂ
ਅੱਛਾ, ਉਹ ਜਿਹਦੀਆਂ ਸਾਰੀਆਂ ਵਿਕਗੀਆਂ ਉਹਦੇ ਭਾਅ ਦੀ ਬਾਹਲੀ ਤੇਜ਼ ਆ ਹਨਾ, ਜਿਹਦਾ ਮਾਲ ਸੱਜਣੋਂ ਨਾ ਘੱਟ ਵਿਕਦਾ ਉਹਦੇ ਭਾਅ ਦਾ ਮੰਦਾ ਹੋ ਜਾਂਦਾ।
ਉਹਦੇ ਬਾਲੀ। ਹਾਂ, ਤੇਜ਼ ਥੋੜਾ ਜਿਹਾ ਨਾ ਬਾਈ, ਜਿਹੜਾ ਉੱਚੇ ਰੇਟ ਦੇ ਪਸ਼ੂ ਨੇ ਉਹ ਘੱਟ ਵਿਕੇ ਨੇ ਅੱਜ,
ਅੱਛਾ, ਉੱਚੇ ਰੇਟ ਵਾਲਾ ਮਾਲ ਅੱਜ ਥੋੜਾ ਜਿਹਾ ਘੱਟ ਵਿਕਿਆ ਹਨਾ।
ਘੱਟ ਵਿਕੇ। ਹਾਂ,
ਅੱਛਾ, ਆਪਣੀ ਲੋਕੇਸ਼ਨ ਦੱਸ ਦੇ ਜੇ ਕਿਸੇ ਨੇ ਪਿੰਡ ਆਉਣਾ ਹੋਵੇ, ਆਪਣੇ ਕੋਲ ਘਰੋਂ ਜਾਨਵਰ ਲੈਣਾ ਹੋਵੇ।
ਆਪਣਾ ਪਿੰਡ ਪਟਾਲ ਹੈ ਬਾਈ, ਲਹਿਰੇ ਗਾਗੇ ਤੋਂ 12 ਕਿਲੋਮੀਟਰ ਹੈ, ਮੂਨਕ ਤੋਂ 5 ਕਿਲੋਮੀਟਰ ਹੈ, ਜਾਖਲ ਤੋਂ ਹੈਗਾ 7 ਕਿਲੋਮੀਟਰ।
ਅੱਛਾ, ਲੈ ਸੱਜਣੋ, ਜੇ ਮੈਂ ਗੱਲ ਕਰਾਂ ਨਾ ਹਰਿਆਣੇ ਦੀ, ਆਪਾਂ ਕਹਿ ਦਿੰਦੇ ਨਾ ਜੱਗੂ ਹੋਰੀ ਹਰਿਆਣੇ ਦੇ ਜਮਾਂ ਐਨ ਬਾਰਡਰ ਤੇ ਬੈਠੇ ਨੇ ਸੱਜਣ ਇਹ, ਕਿਉਂਕਿ ਗੱਡੀਆਂ ਦਾ ਮੂੰਹ ਆਪਾਂ ਕਹਿ ਦਿੰਦੇ ਆ ਵੀ ਗੱਡੀਆਂ ਦਾ ਮੂੰਹ ਇਹ ਹਿਸਾਰ ਵੱਲ ਹੀ ਰੱਖਦੇ ਨੇ ਜ਼ਿਆਦੇ ਜਾਨਵਰ ਨਾ, ਸਾਰਾ ਜਾਨਵਰ ਹਰਿਆਣੇ ਚੋਂ ਹਿਸਾਰ ਦੇ ਏਰੀਏ ਚੋਂ ਖਰੀਦਦੇ ਨੇ। ਤੇ ਬਾਕੀ ਜਿਹੜੇ ਸੱਜਣ ਨੂੰ ਨਾ ਇਹਨਾਂ ਚੋਂ ਕੋਈ ਵੀ ਝੋਟੀ ਚੰਗੀ ਲੱਗੂਗੀ ਸੱਜਣੋ, ਜੱਗੂ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਉੱਦਾਂ ਵੀ ਬਾਈ ਆਪਣੇ ਘਰੇ ਕਿੰਨੇ ਕੁ ਜਾਨਵਰ ਹੁੰਦੇ ਨੇ ਜੇ ਘਰੇ ਗੱਲ ਕਰੀਏ ਆਪਾਂ?
ਘਰੇ ਚਾਰ ਝੋਟੀਆਂ ਹੋਰ ਨੇ ਬਾਈ, ਹੈਗੀਆਂ ਨੇ।
ਅੱਛਾ, 3-4 ਹੋਰ ਨੇ।
ਹਾਂ,
ਉਹ ਕਿੰਨੇ ਤੋਂ ਕਿੰਨੇ ਕੁ ਦੁੱਧ ਵਾਲੀਆਂ ਨੇ, ਕਿਹੜੇ ਤੋਂ ਕਿਹੜਾ ਸੂਆ?
ਉਹ ਇਹੀ ਵੈਰਾਈਟੀ ਹੈ ਸਾਰੀ।
ਅੱਛਾ, ਵੀ 14-15 ਤੋਂ ਆਪਣੇ ਕੋਲ ਸਟਾਰਟ ਹੁੰਦੀਆਂ ਨੇ ਤਕਰੀਬਨ, 14-15 ਤੋਂ ਸਟਾਰਟ ਹੋ ਕੇ 16-17 ਕਿਲੋ ਤੱਕ ਦੀਆਂ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਅੱਛਾ, 2 ਡੰਗ 4 ਡੰਗ ਆਪਾਂ ਚਵਾ ਦਾਂਗੇ ਜੇ ਕਿਸੇ ਸੱਜਣ ਨੇ।
ਚਵਾ ਕੇ ਬਾਈ ਤਸੱਲੀ ਕਰਕੇ ਲੈ ਕੇ ਆਓ।
ਅੱਛਾ, ਲੈ ਉਹ ਸੱਜਣੋ ਜਿਹੜੇ ਮੈਨੂੰ ਕਹਿੰਦੇ ਹੁੰਦੇ ਵੀ 15 ਕਿਲੋ ਤਿਆਰ ਵਾਲੀ, ਆਪਾਂ 16 ਕਿਲੋ ਤਿਆਰ ਵਾਲੀ ਝੋਟੀ ਲੈਣੀ ਆ ਨਾ, ਉਹ ਜੱਗੂ ਬਾਈ ਨਾਲ ਕਨੈਕਟ ਕਰ ਸਕਦੇ ਨੇ। ਡੰਗ 2 ਡੰਗ ਘਰੇ ਜਾ ਕੇ ਨਾ ਚੋ ਸਕਦੇ ਨੇ ਬਾਈ ਕੋਲੇ। ਤੇ ਬਾਕੀ ਆ ਜਾਓ, ਇੱਕ ਦੋ ਝੋਟੀਆਂ ਤੁਹਾਨੂੰ ਹੋਰ ਵੀ ਦਿਖਾਊਂਗਾ, ਉਹ ਵੀ ਹਰਿਆਣੇ ਦੇ ਜਾਨਵਰ ਦਿਖਾਊਂਗਾ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਧੰਨਵਾਦ।